ਅੰਮ੍ਰਿਤਸਰ ਦੇ ਸਰਹੱਦੀ ਇਲਾਕੇ ਦੇ ਹੜ੍ਹ ਪੀੜਤਾਂ ਨੂੰ ਰਾਹਤ ਪ੍ਰਦਾਨ ਕਰਨ ਅਤੇ ਉਹਨਾਂ ਦੇ ਮੁੜ ਵਸੇਬੇ ਲਈ ਜ਼ਿਲ੍ਹਾ ਪ੍ਰਸ਼ਾਸਨ ਦਾ ਸਾਥ ਦੇਣ ਵਾਸਤੇ ਨਾਮੀ ਧਾਰਮਿਕ ਸੰਸਥਾ ਅਜਨਾਲਾ ਵਿੱਚ ਨਾਮਧਾਰੀ ਸੰਗਤ ਵੱਲੋਂ ਠਾਕੁਰ ਦਲੀਪ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੜ੍ਹ ਪੀੜਤ ਪ੍ਰਭਾਵਿਤ ਪਰਿਵਾਰਾਂ ਨੂੰ ਤਰਪਾਲਾਂ ਵੰਡ ਕੇ ਰਾਹਤ ਦਿੱਤੀ ਗਈ। ਮੌਕੇ ਤੇ ਨਾਮਧਾਰੀ ਆਗੂ ਸੁਰਜੀਤ ਸਿੰਘ ਨੇ ਆਖਿਆ ਕਿ ਸੰਗਤ ਵੱਲੋਂ ਅੰਮ੍ਰਿਤਸਰ, ਗੁਰਦਾਸਪੁਰ ਅਤੇ ਲੁਧਿਆਣਾ ਦੇ ਹੜ੍ਹ ਪੀੜਤ ਪ੍ਰਭਾਵਿਤ ਖੇਤਰਾਂ ਵਿੱਚ ਲੋੜ ਅਨੁਸਾਰ ਸੇਵਾਵਾਂ ਚਲਾਈਆਂ ਜਾ ਰਹੀਆਂ ਹਨ। ਉਹਨਾਂ ਦੱਸਿਆ ਕਿ ਡੰਗਰਾਂ ਲਈ ਚਾਰਾ, ਲੰਗਰ ਸੇਵਾ, ਅਚਾਰ ਸੇਵਾ, ਦਵਾਈਆਂ ਵੰਡਣ ਦੇ ਕਾਰਜ ਲਗਾਤਾਰ ਜਾਰੀ ਹਨ। ਸੁਰਜੀਤ ਸਿੰਘ ਨੇ ਆਖਿਆ ਕਿ ਮੁਸ਼ਕਲ ਦੀ ਘੜੀ ਵਿੱਚ ਨਾਮਧਾਰੀ ਸੰਗਤ ਹਮੇਸ਼ਾ ਹੜ੍ਹ ਪੀੜਤ ਪਰਿਵਾਰਾਂ ਦੇ ਨਾਲ ਖੜ੍ਹੀ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਇਹ ਸੇਵਾਵਾਂ ਨਿਰੰਤਰ ਜਾਰੀ ਰਹਿਣਗੀਆਂ।
ਅਸੀਂ ਠਾਕੁਰ ਦਲੀਪ ਸਿੰਘ ਜੀ ਦੀ ਕਿਰਪਾ ਨਾਲ ਘਰ ਘਰ ਜਾ ਕੇ ਮਤਲਬ ਪਤਾ ਕਰ ਰਹੇ ਹਾਂ ਜੀ, ਸਰਵੇ ਕਰ ਰਹੇ ਹਾਂ ਵੀ ਕਿੱਥੋਂ ਕਿੰਨਾ ਕੁ ਨੁਕਸਾਨ ਹੋਇਆ। ਇਹ ਵੀਰ ਹੁਣੀ ਜਗਦੇਵ ਖੁਰਦ ਦੇ ਨੇ। ਪਾਣੀ ਤੇ ਕਾਫੀ ਚੜ੍ਹ ਆਇਆ, ਪਰ ਸੱਚ ਬਾਈ ਕਿਰਪਾ ਨਾਲ ਅੰਦਰ ਬਚਾਅ ਹੀ ਆ ਇਹਨਾਂ ਦਾ, ਇਹਨਾਂ ਕੋਈ ਨੁਕਸਾਨ ਨਹੀਂ ਆਇਆ। ਅਸੀਂ ਬਥੇਰਾ ਜ਼ੋਰ ਮਤਲਬ ਕਿ ਜੋ ਵੀ ਹਿਸਾਬ ਕਿਤਾਬ ਹੋਇਆ, ਪਰ ਇਹਨਾਂ ਦਾ ਅੱਗੇ ਵੀ ਆਏ ਸੀ ਸੰਤ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਹੁਤ ਵਧੀਆ ਰਿਹਾ ਜੀ ਇਹਨਾਂ ਦਾ ਹਿਸਾਬ ਕਿਤਾਬ। ਹੁਣ ਅਸੀਂ ਪਿੰਡਾਂ 'ਚ ਚੱਲੇ ਆ, ਅੱਗੇ ਵੇਖੋ ਕੀ ਪ੍ਰੋਗਰਾਮ ਬਣਦਾ। ਸਾਡੀਆਂ ਦੋ ਟੀਮਾਂ ਇਸੇ ਕੰਮ ਨੂੰ ਮਤਲਬ ਕਰ।
ਅੱਜ ਦਾ ਕੀ ਪਲਾਨ ਆਪਣਾ ਲੈ ਕੇ ਤੁਰੇ ਹੋ? ਕੀ ਮਿਸ਼ਨ ਹੈ?
ਅਸੀਂ ਜਿੰਨੇ ਪਿੰਡ ਹੈਗੇ ਆ ਹੜ੍ਹ ਨਾਲ ਪ੍ਰਭਾਵਿਤ ਆ, ਉਹ ਸਾਰਿਆਂ ਪਿੰਡ ਦਾ ਇੱਕ ਵਾਰੀ ਸਰਵੇ ਕਰਕੇ ਜਿਹਨੂੰ ਜਿਹੜੀ ਚੀਜ਼ ਦੀ ਲੋੜ ਆ ਉਹ ਮੁਹੱਈਆ ਕਰਾ ਰਹੇ ਆ। ਸਾਡੀ ਗੁਰਦਾਸਪੁਰ ਵੀ ਟੀਮਾਂ ਕੰਮ ਕਰ ਰਹੀਆਂ ਜੀ, ਇੱਥੇ ਅੰਮ੍ਰਿਤਸਰ ਵੀ ਹੈਗੀਆਂ ਵਾ। ਇੱਕ ਗਿਆਰਾਂ ਵਜੇ ਤੁਰਨੀ ਆ ਉਹ ਬੀਬੀਆਂ ਦੀ ਫਿਰ ਉਹ।
ਉਹ ਜਿਹੜੀ ਗੁਰਦਾਸਪੁਰ ਸਾਡੀ ਟੀਮ ਹੈ ਨਾ, ਉਹ ਉੱਧਰ ਚਾਰਾ ਵੰਡਣ ਡਏ ਆ, ਰਾਸ਼ਨ ਵੀ ਵੰਡਣ ਡਏ ਆ। ਅਸੀਂ ਕੋਈ ਦਸ ਬਾਰਾਂ ਦਿਨਾਂ ਤੋਂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਾ ਰਹੇ ਹਾਂ ਤੇ ਚਾਰਾ ਵੀ ਵੰਡ ਰਹੇ ਤੇ ਇਹ ਵੀ ਵੰਡ ਰਹੇ। ਹੁਣ ਸਾਨੂੰ ਅਸੀਂ ਤਰਪਾਲਾਂ ਸਾਡੇ ਪਾਤਸ਼ਾਹ ਨੇ ਭੇਜੀਆਂ, ਉਹ ਤਰਪਾਲਾਂ ਦੇ ਰਹੇ ਹਾਂ, ਜਿਨ੍ਹਾਂ ਨੂੰ ਲੋੜ ਹੈ ਉਹਨਾਂ ਤਰਪਾਲਾਂ ਵੀ ਪਾ ਰਹੇ ਹਾਂ। ਤੇ ਬਹੁਤ ਸੱਚੇ ਪਾਤਸ਼ਾਹ ਦੀ ਕਿਰਪਾ, ਅਸੀਂ ਉਹਨਾਂ ਦੇ ਹੁਕਮ ਅਨੁਸਾਰ ਹੀ, ਸਤਿਗੁਰੂ ਦਲੀਪ ਸਿੰਘ ਜੀ ਦੇ ਹੁਕਮ ਨਾਲ ਹੀ ਅਸੀਂ ਇਹ ਸਾਰਾ ਕਾਰਜ ਕਰ ਰਹੇ ਹਾਂ। ਪਿੰਡ ਪਿੰਡ ਅਸੀਂ ਜਾ ਰਹੇ ਹਾਂ ਔਰ ਤਕਰੀਬਨ ਅਸੀਂ ਦਸ ਬਾਰਾਂ ਦਿਨਾਂ ਤੋਂ ਇਹੀ ਕੰਮ ਹੋ ਰਿਹਾ ਹੈਗਾ ਸਾਡਾ।
ਅੱਜ ਕਿੰਨੇ ਪਿੰਡਾਂ ਨਾਲ ਲੈ ਕੇ ਤੁਰੇ ਹੋ?
ਅੱਜ ਅਸੀਂ ਕੋਈ ਪੰਜ ਪਿੰਡ ਦਾ ਮਤਲਬ ਪ੍ਰੋਗਰਾਮ ਬਣਾਇਆ, ਪੰਜਾਂ ਪਿੰਡਾਂ 'ਚ ਜਾਣਾ ਸੀ, ਜਿੱਥੇ ਜਿੱਥੇ ਜ਼ਿਆਦਾ ਪ੍ਰਭਾਵਿਤ ਹੋਇਆ। ਕੋਈ ਵੀ ਮਤਲਬ ਸਰੀਰ ਆ, ਕਿਸੇ ਨੂੰ ਵੀ ਕਿਸੇ ਕਿਸਮ ਦੀ ਜ਼ਰੂਰਤ ਆ ਤਰਪਾਲ ਦੀ ਜਾਂ ਹੋਰ ਕੋਈ, ਜਾਂ ਉਹਨਾਂ ਦਾ ਨੁਕਸਾਨ ਹੋਇਆ, ਉਹ ਅਸੀਂ ਦੇਖਣ ਡਏ ਆ ਵੀ ਮਤਲਬ ਤਰਪਾਲ ਜੇ ਲੋੜ ਹੈ ਤਾਂ ਅਸੀਂ ਤਰਪਾਲ ਦੇਣੇ। ਸਾਡੇ ਮਗਰ ਇੱਕ ਹੋਰ ਟੀਮ ਆ ਰਹੀ, ਉਹ ਕਿੱਟਾਂ ਨਾਲ ਲੈ ਕੇ ਆ ਰਹੀ ਹੈ। ਰਾਸ਼ਨ ਵੀ ਥੋੜ੍ਹਾ ਥੋੜ੍ਹਾ ਅਸੀਂ ਦੇ ਰਹੇ ਹੈਗੇ ਹਾਂ, ਜੋ ਵੀ ਸਾਨੂੰ ਮਤਲਬ ਹੁਕਮ ਹੈਗਾ।
ਬਾਕੀ ਇਹਨਾਂ ਦਾ ਬੜਾ ਜਿਗਰਾ ਤਗੜਾ ਜੀ, ਨੁਕਸਾਨ ਹੋਣ ਤੋਂ ਬਾਅਦ ਵੀ ਬੜੀ ਇਹਨਾਂ ਦੀ ਭਾਣੇ 'ਚ ਰਹਿਣ ਦੇ ਸਿੱਖ।
ਹਾਂ, ਆਂਦੇ ਵੀ ਸਾਨੂੰ ਹਾਂ।
ਅਸੀਂ ਵੇਖਿਆ ਪਿੰਡ ਪਿੰਡ ਜਾ ਕੇ ਬੜਾ ਤਗੜਾ ਇਹਨਾਂ ਦਾ ਉਪਰਾਲਾ, ਮਤਲਬ ਵੀ ਜਿਗਰਾ ਵਾ ਇਹਨਾਂ ਦਾ। ਤੇ ਗੁਰੂ ਕਿਰਪਾ ਕਰੇ ਇਹ ਤੋਂ ਛੇਤੀ ਅਸੀਂ ਰਾਹਤ ਮਿਲੇ ਹੜ੍ਹਾਂ ਤੋਂ, ਤੇ ਗਾਂਹ ਸਰਕਾਰਾਂ ਨੂੰ ਵੀ ਚਾਹੀਦਾ ਪ੍ਰਬੰਧ ਕਰਨਾ ਕੋਈ ਵਧੀਆ ਤੋਂ ਵਧੀਆ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਨਾਮ ਅਮਨਦੀਪ ਸਿੰਘ ਫੌਜੀ, ਮੇਰਾ ਪਿੰਡ ਗੱਗੋਮਾਹਲ, ਡੇਰਿਆਂ ਤੋਂ ਬਾਵਾ ਕਿਲਾ। ਮੇਰੇ ਕੋਲ ਪੰਜ ਕਿੱਲੇ ਪੈਲੀ ਹੈ। ਮੈਂ ਅੱਧਾ ਠੇਕਾ ਲੈ ਲਿਆ ਸੀ ਤੇ ਅੱਧਾ ਠੇਕਾ ਅਗਲੇ ਗੁਰਮੁਖ ਸਿੰਘ ਨੂੰ ਗੱਗੋਮਾਹਲ ਦਾ, ਜਿਹਨੇ ਠੇਕੇ ਤੇ ਲਈ ਪੈਲੀ, ਉਹ ਜਾਣੀ ਕਿ ਮੈਂ ਮਾਫ ਕਰਤਾ ਉਹਨੂੰ, ਭਰਾ ਨੂੰ। ਉਹਦਾ ਝੋਨਾ ਸਾਰਾ ਮਰ ਗਿਆ ਵਿਚਾਰੇ ਦਾ। ਇਸ ਕਰਕੇ ਦੂਜੇ ਭਰਾ ਨੂੰ ਮੈਸੇਜ ਦੇਣਾ ਹੂੰ ਕਿ ਤੁਸੀਂ ਵੀ ਥੋੜ੍ਹਾ ਥੋੜ੍ਹਾ ਇੰਨਾ ਸਹਿਯੋਗ ਕਰੋ ਕਿ ਜੋ ਜੋ ਆਪਣਾ ਜ਼ਿਮੀਂਦਾਰ ਆ ਉਹ ਥੋੜ੍ਹਾ ਉੱਠ ਚੁੱਕੇ।
ਤੋ ਕਿੱਦਾਂ ਦੇ ਹਾਲਾਤ ਜਿਹੜੇ ਲੋਕ ਐਰਕੀ ਠੇਕਾ ਨਹੀਂ ਦੇ ਸਕਦੇ, ਹਾਲਾਤ ਕਿੱਦਾਂ ਦੇ ਬਣੇ?
ਹਾਲਾਤ ਬਹੁਤ ਹੀ ਮਾੜੇ ਆ, ਝੋਨੇ ਸਾਰੇ ਮਰ ਗਏ ਆ ਬਿਲਕੁਲ, ਗਲਣ ਝੋਨਾ ਗਲਣ ਲੱਗ ਪਿਆ, ਹੁਣ ਬਿਮਾਰੀਆਂ ਵੀ ਪੈਦਾ ਹੋਣੀਆਂ, ਠੀਕ ਹੈ। ਇਸ ਕਰਕੇ ਪਰਾਲੀਆਂ ਵੀ ਖਤਮ ਆ ਤੇ ਥੋੜਾ ਜਿਹਾ ਜ਼ਿਮੀਂਦਾਰ ਜਿਹੜਾ ਡੁੱਬ ਗਿਆ ਵਿਚਾਰਾ, ਥੋੜਾ ਜਿਹਾ ਜਾਣੀ ਕਿ ਉੱਪਰ ਜਾ ਕੇ ਆਪਣੀ ਕਣਕ ਬੀਜ ਸਕੇ ਵਾਹਿਗੁਰੂ।
ਹੁਣ ਕੀ ਮੈਸੇਜ ਦੇਣਾ ਚਾਹੁੰਦੇ ਠੇਕੇ ਜਿਹੜੇ ਜਿਹੜੇ ਠੇਕਾ ਲੈ ਰਹੇ ਆ?
ਜਿਹੜੇ ਠੇਕਾ ਲੈ ਰਹੇ ਉਹਨਾਂ ਵਾਸਤੇ ਥੋੜਾ ਜਿਹਾ ਇਹ ਹੈ ਕਿ ਜਿੰਨੇ ਕੁ ਜੋਗਾ ਮੈਂ ਉਹਨਾਂ ਕੁ ਜੋਗਾ ਤੁਸੀਂ ਵੀ ਕਰੋ, ਥੋੜਾ ਥੋੜਾ ਸੰਯੋਗ ਹੋ ਜਾਏ ਕਿ ਥੋੜਾ ਜ਼ਿਮੀਂਦਾਰ ਵਿਚਾਰਾ ਉੱਠ ਪਏ।